ਭਾਈ ਰੂਪ ਸਿੰਘ ਗੁਰਮਤਿ ਪ੍ਰਚਾਰ ਮਿਸ਼ਨ ਸੇਵਾ ਸੁਸਾਇਟੀ punjab ਦੇ ਉਪਰਾਲੇ ਸਦਕਾ ਫਿਰੋਜ਼ਪੁਰ ਵਿਖੇ ਪਿੰਡ ਰੱਤਾ ਖੇੜਾ punjab ਸਿੰਘ ਵਾਲੇ ਅੱਜ ਮੈਡੀਕਲ ਦਵਾਈਆਂ ਦਾ ਲੋੜਵੰਦ ਪਰਿਵਾਰਾਂ ਲਈ ਲਗਾਇਆ ਗਿਆ ਲੰਗਰ। ਇਹ ਮੈਡੀਕਲ ਕੈਂਪ ਗੁਰਮਤਿ ਪ੍ਰਚਾਰ ਮਿਸ਼ਨ ਸੇਵਾ ਸੁਸਾਇਟੀ ਫਿਰੋਜ਼ਪੁਰ ਦੇ ਸਹਿਯੋਗ ਸਦਕਾ ਕਰਵਾਏ ਜਾ ਰਹੇ ਅਖੰਡ ਪਾਠ ਸਾਹਿਬ ਦੌਰਾਨ ਲਗਾਇਆ ਗਿਆ, ਜਿਸ ਵਿੱਚ ਆਈਆਂ ਹੋਈਆਂ ਸੰਗਤਾਂ ਅਤੇ ਆਏ ਹੋਏ ਲੋੜਵੰਦ ਪਰਿਵਾਰ ਦਵਾਈਆਂ ਲੈਣ ਜੋ ਪਹੁੰਚੇ ਸਨ, ਉਹਨਾਂ ਲਈ ਖੁੱਲ੍ਹਾ ਲੰਗਰ ਵੀ ਚੱਲਦਾ ਰਿਹਾ। ਫਿਰੋਜ਼ਪੁਰ ਤੋਂ ਅਨਮੋਲ ਰਤਨ ਦੀ ਵਿਸ਼ੇਸ਼ ਰਿਪੋਰਟ। ਦੇਖੋ ਪੂਰੀ ਰਿਪੋਰਟ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਫੋਲੋ ਐਂਡ ਲਾਈਕ ਜ਼ਰੂਰ ਕਰੋ ਤਾਂ ਕਿ punjab ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਕੀ ਨਾਮ ਭਾਈ ਸਾਹਿਬ ਤੁਹਾਡਾ?
ਮੇਰਾ ਨਾਮ ਭਾਈ ਸੁਖਮੰਦਰ ਸਿੰਘ ਹੈ ਜੀ, ਖਾਲਸਾ।
ਇਹ ਇਹ ਸਮਾਗਮ ਕਦੋਂ ਤੋਂ ਕਰਾਇਆ ਜਾ ਰਿਹਾ ਜੀ?
ਇਹ ਸਮਾਗਮ ਅਸੀਂ ਪੰਜ ਸੱਤ ਸਾਲ ਤੋਂ ਕਰਾ ਰਹੇ ਹਾਂ ਜੀ। ਪਹਿਲਾਂ ਆਪਣੇ ਪਿੰਡ ਮਿਸ਼ਰੀ ਵਾਲੇ ਅੱਡੇ 'ਤੇ ਅਸੀਂ ਲਾਉਂਦੇ ਹੁੰਦੇ ਸੀਗੇ। ਉਸ ਤੋਂ ਬਾਅਦ ਅਸੀਂ ਰੱਤਾ ਖੇੜਾ ਦਾਣਾ ਮੰਡੀ ਦੇ ਵਿੱਚ, ਇੱਥੇ ਕਿਉਂਕਿ ਜਗ੍ਹਾ ਖੁੱਲ੍ਹੀ ਹੈ, ਇਸ ਕਰਕੇ ਜਿਹੜੇ ਕੋਈ ਪੰਜ ਸੱਤ ਅਸੀਂ ਦਸ ਜਾਣੇ ਆਪਣਾ ਦਸਵੰਧ ਕੱਢ ਕੇ ਤਾਂ ਇਹ ਸਾਲ ਬਾਅਦ ਪ੍ਰੋਗਰਾਮ ਕਰਦੇ ਹਾਂ। ਹਰੇਕ ਵਾਰ ਚੌਦਾਂ, ਪੰਦਰਾਂ, ਸੋਲਾਂ ਜਨਵਰੀ ਨੂੰ ਅਖੰਡ ਪਾਠ ਸਾਹਿਬ ਜਿਹੜੇ ਆਰੰਭ ਕਰਾਏ ਜਾਂਦੇ ਆ, ਕਥਾ ਵਿਚਾਰਾਂ ਹੁੰਦੀਆਂ ਨੇ। ਲੋੜ ਮੁਤਾਬਕ ਜਿਸ ਵੀ ਚੀਜ਼ ਦੀ ਲੋੜ ਹੁੰਦੀ ਹੈ, ਉਸੇ ਤਰੀਕੇ ਦੇ ਹਿਸਾਬ ਦੇ ਨਾਲ ਲੰਗਰ ਲਾਇਆ ਜਾਂਦਾ। ਇਸ ਵਾਰ ਅਸੀਂ ਦਵਾਈਆਂ ਦਾ ਲੰਗਰ ਵੀ ਨਾਲ ਲਾਇਆ ਹੋਇਆ, ਆਯੁਰਵੈਦਿਕ ਦਵਾਈਆਂ ਦਾ ਅਤੇ ਦੰਦਾਂ ਦਾ ਫ੍ਰੀ ਚੈੱਕਅਪ ਜਿਹੜਾ ਉਹ ਹੋ ਰਿਹਾ ਵਾ ਸਾਰਿਆਂ ਦੇ ਸਹਿਯੋਗ ਦੇ ਨਾਲ।
ਤੁਹਾਡੀ ਸੁਸਾਇਟੀ ਦਾ ਕੀ ਨਾਮ ਹੈ ਜੀ?
ਆਪਣੀ ਸੁਸਾਇਟੀ ਭਾਈ ਰੂਪ ਚੰਦ ਜੀ ਗੁਰਮਤਿ ਪ੍ਰਚਾਰ ਸੇਵਾ ਮਿਸ਼ਨ ਵੈਲਫੇਅਰ ਸੁਸਾਇਟੀ ਹੈ ਜੀ। ਉਹਨਾਂ ਦੀ ਕਿਰਪਾ ਦੇ ਨਾਲ ਸਾਡਾ ਜਿਹੜਾ ਜਥਾ ਪੰਜ ਸੱਤ ਦਸਾਂ ਜਾਣਿਆਂ ਦਾ ਬਣਿਆ ਹੋਇਆ। ਅਸੀਂ ਕਿਸੇ ਵੀ ਨਗਰ ਦੇ ਵਿੱਚੋਂ, ਕਿਸੇ ਵੀ ਪਿੰਡ ਦੇ ਵਿੱਚੋਂ ਕੋਈ ਸੇਵਾ ਇਕੱਠੀ ਨਹੀਂ ਕਰਦੇਗੇ, ਕਿਸੇ ਕੋਲੋਂ ਜਾ ਕੇ ਅਸੀਂ ਪੈਸੇ ਨਹੀਂ ਮੰਗਦੇਗੇ। ਜੋ ਵੀ ਸਾਡਾ ਦਸਵੰਧ ਆਪਦਾ ਆਪਣਾ ਦਸਾਂ ਅੱਠਾਂ ਦਸਾਂ ਜਾਣਿਆਂ ਦਾ ਹੁੰਦਾ, ਉਹ ਸਾਲ ਬਾਅਦ ਅਸੀਂ ਇੱਥੇ ਜਿਹੜਾ ਉਹ ਲਾ ਦਿੰਦੇ ਹਾਂ।
ਭੁੱਖੇ ਨਹੀਂ ਮਰਨਾ। ਆਪਣੇ ਦਾਸ ਕੀ ਆਪ ਪੈਜ ਰਾਖੀ। ਨਾਨਕ ਸਦ ਕੁਰਬਾਨ।